ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਦਾ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ ਹੈ, ਇਹ ਤੁਹਾਡੇ ਨਾਲ ਸਾਂਝਾ ਕਰਾਂਗੇ। ਚੌਵੀ ਦਸ ਪੱਚੀ ਦੀ ਤਰੀਕ, ਚੌਵੀ ਇੱਕ ਪੱਚੀ ਦੀ ਤਰੀਕ ਹੋਈ ਹੋਈ ਆ, ਸਕਰੀਨ 'ਤੇ ਤੁਹਾਡੇ ਨੋਟਿਸ ਹੈ। ਸਿੱਖਿਆ ਵਿਭਾਗ ਵੱਲੋਂ ਜੀ ਜਿਹੜੀ master cadre ਭਰਤੀ ਇਕਤਾਲੀ ਇਕਾਹਠ ਚੱਲਦੀ ਪਈ ਸੀ, ਬੈਕਲੌਗ ਤੇ ਨਵੀਆਂ ਅਸਾਮੀਆਂ ਭਰਨ ਲਈ ਜਿਹੜਾ ਪ੍ਰੋਸੈਸ ਚੱਲਦਾ ਪਿਆ ਸੀ। ਸੋ ਇਹ ਸਿੱਖਿਆ ਵਿਭਾਗ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਇਹ ਭਰਤੀ ਪ੍ਰਕਿਰਿਆ ਜਿਹੜੀ ਆ ਤਤਕਾਲ ਸਮੇਂ ਤੋਂ ਬੰਦ ਕੀਤੀ ਜਾਂਦੀ ਹੈ। ਉਕਤ ਇਸ਼ਤਿਹਾਰ ਅਸਾਮੀਆਂ ਵਿੱਚ ਜਿਨ੍ਹਾਂ ਉਮੀਦਵਾਰਾਂ ਦੀ ਪਾਤਰਤਾ ਜਿਹੜੀ ਵਿਦਹੈਲਡ ਰੱਖੀ ਗਈ ਹੈ, ਉਹ ਮਾਣਯੋਗ ਕੋਰਟ ਵੱਲੋਂ ਜਿਹੜੇ ਆ ਜਿਨ੍ਹਾਂ ਕੇਸਾਂ ਵਿੱਚ ਅਸਾਮੀਆਂ ਜਿਹੜੀਆਂ ਨੇ ਰਿਜ਼ਰਵ ਰੱਖੀਆਂ ਗਈਆਂ ਨੇ, ਉਹ ਕੇਵਲ ਉਹਨਾਂ ਕੇਸਾਂ ਦੇ ਵਿੱਚ ਹੋਣ ਵਾਲੇ ਜਿਹੜੇ ਅੰਤਿਮ ਫੈਸਲੇ ਹੋਣਗੇ, ਉਹ ਲੋੜੀਂਦੀ ਕਾਰਵਾਈ ਜਿਹੜੀ ਹੈ ਉਹਨਾਂ ਫੈਸਲਿਆਂ 'ਤੇ ਕੀਤੀ ਜਾਵੇਗੀ। ਅਤੇ ਇਸ ਤੋਂ ਇਲਾਵਾ ਇਹ ਭਰਤੀ ਜਿਹੜੀ ਆ ਤਤਕਾਲ ਤੌਰ 'ਤੇ ਜਿਹੜੀ ਆ ਬੰਦ ਕੀਤੀ ਗਈ ਹੈ। ਫਿਰ ਤੋਂ ਦੱਸ ਦਈਏ, ਇਕਤਾਲੀ ਇਕਾਹਠ ਭਰਤੀ master cadre ਦੀ ਜਿਹੜੀ ਕਿ ਲਗਭਗ ਹੁਣ ਇਹ ਬੰਦ ਕਰ ਦਿੱਤੀ ਗਈ ਹੈ ਅਤੇ ਨੋਟਿਸ ਕੱਢਿਆ ਗਿਆ। ਜਿਹੜੇ ਕੇਸ ਲੱਗੇ ਹੋਏ ਨੇ, ਉਹਨਾਂ ਕੇਸਾਂ ਦੇ ਵਿੱਚ ਜੋ ਵੀ ਫੈਸਲੇ ਆਉਣਗੇ, ਜਿਹਨਾਂ ਕੈਂਡੀਡੇਟਸ ਦੇ ਜਿਹੜੇ ਰਿਜ਼ਰਵ ਰੱਖੇ ਗਏ ਨੇ ਅਤੇ ਉਹਨਾਂ ਦੇ ਜੋ ਵੀ ਫੈਸਲੇ ਕੋਰਟ ਕਰੇਗਾ, ਉਹਨਾਂ ਦੇ ਦੌਰਾਨ ਇਹ ਫੈਸਲੇ ਜਿਹੜੇ ਲਏ ਜਾ ਸਕਦੇ ਨੇ ਸਿੱਖਿਆ ਵਿਭਾਗ ਵੱਲੋਂ। ਅਤੇ ਬਾਕੀ ਇਹ ਭਰਤੀ ਜਿਹੜੀ ਹੈ ਮੁਕੰਮਲ ਬੰਦ ਕਰ ਦਿੱਤੀ ਗਈ ਹੈ। ਇਜਾਜ਼ਤ ਦਿਓ ਜੀ, ਧੰਨਵਾਦ।